ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ cotton ਦੇ ਬਹੁਤ ਹੀ ਸੋਹਣੇ ਸੂਟ, ਜੋ ਕਿ ਮੈਂ ਪਿੰਡ ਤੋਂ ਹੀ ਬਾਈ ਕੀਤੇ ਨੇ। ਸੋ ਭਾਈ ਆਉਂਦਾ ਸਾਡੇ ਪਿੰਡ ਕੱਪੜੇ ਵੇਚਣ ਲਈ। ਕਲਰ ਪ੍ਰਿੰਟ ਬਹੁਤ ਸੋਹਣੇ ਨੇ ਇਹਨਾਂ ਕੋਲੇ। ਇਹ ਕੱਪੜੇ ਬਹੁਤ ਹੀ ਸੌਫਟ ਜਿਹਾ ਕੱਪੜਾ ਗਾ, ਮਤਲਬ ਜਿੱਦਾਂ ਡੇਲੀ ਵੇਅਰ ਲਈ ਇਹ ਬਹੁਤ ਵਧੀਆ ਰਹਿੰਦੇ ਨੇਗੇ ਕੱਪੜੇ। ਮੈਚਿੰਗ ਸੂਟ ਨੇ, ਦੁਪੱਟੇ ਨਾਲ ਵੀ ਨੇ ਤੇ ਬਿਨਾਂ ਦੁਪੱਟੇ ਤੋਂ ਵੀ ਨੇ। ਇਹ ਹਲਕੇ ਜਿਹੇ ਵਰਕ ਵਾਲੇ ਨੇ, ਜੇ ਕਿਸੇ ਨੇ ਵਰਕ ਵਾਲੇ ਲੈਣੇ ਹੁੰਦੇ ਨੇ। ਇਹ ਹੁਣ ਥੋੜ੍ਹੇ ਜਿਹੇ ਲਾਈਟ ਸ਼ੇਡ ਨੇ ਸੂਟ। ਸੋ ਮੈਨੂੰ ਵੀ ਇਸ 'ਚ ਦੋ ਤਿੰਨ ਸੂਟ ਜਿਹੜੇ ਪਸੰਦ ਆ ਗਏ ਸੀ ਤੇ ਪ੍ਰਿੰਟਿੰਗ ਵੀ ਬਹੁਤ ਪਿਆਰੀ ਆ ਤੇ ਰੇਟ ਵੀ ਬਾਜ਼ਾਰ ਨਾਲੋਂ ਆਪਾਂ ਨੂੰ ਬਹੁਤ ਠੀਕ ਰੇਟ 'ਤੇ ਮਿਲ ਜਾਂਦੇ ਨੇ। ਸਿਰਫ 400 ਤੋਂ 500 ਦੀ ਰੇਂਜ 'ਚ ਇਹ ਸੂਟ ਨੇ। ਦੇਖ ਸਕਦੇ ਹੋ, ਪ੍ਰਿੰਟਿੰਗ ਬਹੁਤ ਜ਼ਿਆਦਾ ਪਿਆਰੇ ਪਿਆਰੇ ਕਲਰ ਨੇ। ਸੋ ਇਹ ਬਲੈਕ ਕਲਰ ਮੈਨੂੰ ਦੇਖਦੇ ਸਾਰ ਹੀ ਪਸੰਦ ਆ ਗਿਆ ਸੀ। ਸੋ ਇੱਕ ਮੈਂ ਬਲੈਕ ਸੂਟ ਲਿਆ। ਬਹੁਤ ਹੀ ਸੌਫਟ ਕੱਪੜਾ ਗਾ। ਇਹ ਦੇਖੋ, ਫਲਾਵਰ ਵਾਲੀ ਪ੍ਰਿੰਟਿੰਗ ਆ ਤੇ ਇਹ ਬਲੈਕ 'ਚ ਜਿਹੜੇ ਤਿੰਨ ਸ਼ੇਡ ਨੇਗੇ। ਤੇ ਮੈਨੂੰ ਇਹ ਤਿੰਨੋਂ ਹੀ ਸੂਟ ਬਹੁਤ ਜ਼ਿਆਦਾ ਪਸੰਦ ਸੀ। ਵੈਸੇ ਮੇਰੇ ਕੋਲ ਅੰਬੀ ਵਾਲੇ ਡਿਜ਼ਾਈਨ ਬਹੁਤ ਹੋ ਚੁੱਕੇ ਨੇ। ਇਹ ਥੋੜ੍ਹੇ ਜਿਹੇ ਮਤਲਬ ਘੱਟ ਰੇਂਜ ਦੇ ਸੂਟ ਸੀ, ਜਿਵੇਂ 300, 350 ਇੱਦਾਂ ਦੀ ਰੇਂਜ ਦੇ ਸੀ। ਇਹ ਵੀ ਬਹੁਤ ਸੋਹਣਾ ਕੱਪੜਾ ਸੀ। ਇਹ ਮੈਚਿੰਗ ਸੂਟ ਆ। ਇਹ ਆਲ ਓਵਰ 5 ਮੀਟਰ ਸੂਟ ਆ ਤੇ ਕਲਰ ਵਗੈਰਾ ਇਹਨਾਂ ਦੇ ਨਹੀਂ ਜਾਂਦੇ ਹੈਗੇ। ਤੇ ਆਪਾਂ ਇਹਨਾਂ ਸੂਟਸ ਨੂੰ ਬਹੁਤ ਸੋਹਣੇ ਡਿਜ਼ਾਈਨ ਵੀ ਕਰਾਂਗੇ ਲੇਸਿਸ ਵਗੈਰਾ ਲਗਾ ਕੇ। ਸੋ ਸਿੰਪਲ ਜਿਹੇ ਸੂਟ ਨੂੰ ਆਪਾਂ ਹੋਰ ਵੀ ਵਧੀਆ ਬਣਾ ਦਾਂਗੇ ਡਿਜ਼ਾਈਨ। ਤੇ ਜਦੋਂ ਇਹ ਰੈਡੀ ਹੋ ਜਾਣਗੇ ਮੇਰੇ ਸੂਟਸ, ਫਿਰ ਮੈਂ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰੂੰਗੀ। ਇੱਕ ਇਹ ਕਲਰ ਵੀ ਬਹੁਤ ਪਿਆਰਾ ਸੀ, ਬਟ ਇਹਦਾ ਮੈਨੂੰ ਦੁਪੱਟਾ ਨਹੀਂ ਵਧੀਆ ਲੱਗਿਆ। ਇਹ ਵੀ ਪਿਓਰ cotton ਦਾ ਸੂਟ ਸੀ, ਜਿਹੜੇ ਪੈਕਿੰਗ ਚ ਆਉਂਦੇ ਨੇ ਵਧੀਆ ਵਾਲੀ cotton. ਕਲਰ ਦੇਖੋ ਕਿੰਨੇ ਪਿਆਰੇ ਪਿਆਰੇ ਨੇ। ਸਾਰੇ ਸੂਟ ਬਹੁਤ ਜ਼ਿਆਦਾ ਸੋਹਣੇ ਸੀ। ਇਹ ਲਾਈਟ ਗ੍ਰੇ ਜਿਹਾ ਕਲਰ ਆ।